ਹਾਂਜੀ ਦੋਸਤੋ, ਯੰਗ ਫਾਰਮਰ ਚੈਨਲ ਤੇ ਆਪਾਂ ਤੁਹਾਨੂੰ ਪੁਰਾਣੇ ਬਹੁਤ ਹੀ ਵਧੀਆ ਨਸਲਾਂ ਦੇ ਜਿਹੜੇ ਬਰੀਡਰ ਬੱਕਰੇ ਹੈਗੇ ਆ, ਉਹ ਦਿਖਾਉਂਦੇ ਰਹਿੰਦੇ ਆ। ਜਿਵੇਂ ਤੁਸੀਂ ਪਿਛਲੇ ਦਿਨੀ ਬਾਈ ਪੰਮਾ ਸੈਦੋਕੇ ਦੀਆਂ ਵੀਡੀਓ ਨੂੰ ਬੜਾ ਪਿਆਰ ਦਿੱਤਾ, ਤੇ ਅੱਜ ਉਸੇ ਤਰ੍ਹਾਂ ਹੀ ਇੱਕ ਪੁਰਾਣੀ ਬਲੱਡ ਲਾਈਨ ਦਾ ਬੱਕਰਾ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਇਸ ਬੱਕਰੇ ਦੀ ਬਲੱਡ ਲਾਈਨ ਦੀ ਜਾਣਕਾਰੀ ਦੇਵਾਂਗੇ ਤੇ ਬੱਕਰੇ ਬਾਰੇ ਦੱਸਾਂਗੇ ਵੀ ਕੀ ਇਹਦੀ ਡਿਟੇਲ ਆ, ਕਿੰਨੀ ਹਾਈਟ, ਦੰਦ, ਕੱਦ, ਸਾਰਾ ਕੁਝ। ਤੇ ਆਪਾਂ ਇਸ ਵਕਤ ਖੜੇ ਆ ਬਾਈ ਰਾਜਵੀਰ ਕੋਲੇ, ਬਰਾੜ ਗੋਟ ਫਾਰਮ, ਪਿੰਡ ਕੋਠੇ ਕੌਰ ਸਿੰਘ ਵਾਲੇ, ਤੇ ਬਾਈ ਰਾਜਵੀਰ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਜਿੰਨੇ ਭਰਾ ਯੰਗ ਫਾਰਮਰ ਤੇ ਜੁੜਿਆ ਉਹਨਾਂ ਨੂੰ ਵੀ ਬਾਈ ਸਤਿ ਸ੍ਰੀ ਅਕਾਲ, ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ।
ਬਾਈ ਬਹੁਤ ਖੁਸ਼ੀ ਹੋਈ ਹੈ ਬੱਕਰਾ ਦੇਖ ਕੇ ਅੱਜ, ਹਨਾ। ਜਦੋਂ ਬਾਈ ਇਹ ਬੱਕਰਾ ਫਾਰਮ ਤੇ ਆਇਆ ਸੀਗਾ, ਉਦੋਂ ਵੀ ਆਪਾਂ ਵੀਡੀਓ ਕੀਤੀ ਸੀਗੀ, ਉਦੋਂ ਤੋਂ ਲੈ ਕੇ ਹੁਣ ਤੱਕ ਬਹੁਤ ਬਦਲਾਅ ਆਇਆ ਬੱਕਰੇ ਦੇ ਵਿੱਚ, ਸ਼ਾਈਨਿੰਗ ਆਈ ਆ। ਕੋਲੇ ਆ ਕੇ ਪਤਾ ਲੱਗਦਾ, ਵੀਡੀਓ ਵਿੱਚ ਵੀ ਸ਼ਾਇਦ ਤੁਹਾਨੂੰ ਪਤਾ ਲੱਗਦਾ ਹੋਵੇ। ਤੇ ਬਾਈ ਦੱਸਿਓ ਬੱਕਰੇ ਦੀ ਹੁਣ ਕੀ ਡਿਟੇਲ ਹੈਗੀ ਆ, ਕਿੰਨੀ ਹਾਈਟ ਤੇ ਆ ਤੇ ਦੰਦਾਂ ਦੁੰਦਾਂ ਤੋਂ ਕਿਵੇਂ ਆ?
ਹੁਣ ਬਾਈ ਇਹ ਹੈਗਾ 8 ਦੰਦ ਬੱਕਰਾ ਇਹ।
ਹਾਂਜੀ।
ਥੋੜੇ ਘਾਸੇ ਪਾ ਗਿਆ ਬੱਕਰਾ ਇਹ।
ਠੀਕ ਹੈ ਜੀ।
ਤੇ 44 ਕੁ ਹਾਈਟ ਹੈਗੀ ਇਹਦੀ।
ਅੱਛਾ ਜੀ।
45 ਪਲੱਸ ਹਾਈਟ ਸੀਗੀ, ਹੁਣ ਥੋੜਾ ਜਿਹਾ ਪੈਰ ਮੋੜਦਾ ਜਾਂਦਾ, ਮੰਨ ਲਾ ਵੱਡੀ ਉਮਰ ਚ ਆ ਬੱਕਰਾ ਇਹ।
ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਬਾਈ ਦਰਸ਼ਕਾਂ ਨੂੰ ਹੁੰਦਾ, ਅੱਜ ਕੱਲ ਬਹੁਤ ਲੋਕ ਚਾਹੁੰਦੇ ਆ ਵੀ ਜਿਹੜੇ ਪੁਰਾਣੇ ਬੱਕਰੇ ਸੀਗੀਆਂ, ਬਲੱਡ ਲਾਈਨ ਜਿਹੜੀਆਂ ਪੰਜਾਬ 'ਚ ਚੱਲਦੀਆਂ, ਵੀ ਉਹਨਾਂ ਦੀ ਸਾਨੂੰ ਜਾਣਕਾਰੀ ਮਿਲੇ, ਹਨਾ। ਇਹਦੇ ਪਿਛੋਕੜ ਬਾਰੇ ਦੱਸਿਓ, ਇਹਦਾ ਨਾਂ ਦੱਸ ਦਿਓ ਕੀ ਹੈਗਾ ਤੇ ਇਹਦਾ ਪਿਛੋਕੜ ਕੀ ਸੀਗਾ ਬੱਕਰੇ ਦਾ?
ਨਾਮ ਬਾਈ ਇਹਦਾ ਸ਼ੇਰੂ ਰੱਖਿਆ ਸੀ ਆਪਾਂ।
ਹਾਂਜੀ।
ਤੇ ਇਹ ਆਪਾਂ ਲਿਆ ਸੀ 10-11 ਮਹੀਨਿਆਂ ਦਾ ਬੱਚਾ।
ਠੀਕ ਹੈ ਜੀ।
ਸ਼ਾਇਦ ਉਦੋਂ ਦੋ ਦੰਦ ਲਾ ਗਿਆ ਸੀਗਾ ਇਹ।
ਅੱਛਾ।
ਠੀਕ ਹੈ, ਤੇ ਇਹਦੀ ਜਿਹੜੀ ਬਲੱਡ ਲਾਈਨ ਆ, ਬਹੁਤ ਪੁਰਾਣੀ ਬਲੱਡ ਲਾਈਨ ਹੈ। ਡੱਬਿਆਂ ਦੇ ਵਿੱਚ ਇਹਦਾ ਰੰਗ ਦੱਸ ਦਿੰਨੇ ਆਪਾਂ ਨਵੇਂ ਭਰਾਵਾਂ ਨੂੰ, ਚਲੋ ਪੁਰਾਣਿਆਂ ਨੂੰ ਤਾਂ ਪਤਾ ਹੀ ਹੈ।
ਹਾਂਜੀ।
ਇਹ ਲਾਲ ਡੱਬਾ ਨਾਗਰਾ ਬਈ ਬੱਕਰਾ।
ਠੀਕ ਹੈ ਜੀ।
ਬਹੁਤ ਜਿਵੇਂ ਪਾਕਿਸਤਾਨੀ ਕਲਰ ਕਹਿ ਦਿੰਦੇ ਆ, ਕਈ ਵੇਚੀ ਵੀ ਜਾਂਦੇ ਬਈ ਪਾਕਿਸਤਾਨੀ ਕਲਰ ਆ ਉਹ ਆ, ਹਨਾ। ਇਹ ਪੈਟਰਨ ਉਹ ਆ ਬਈ ਇਹ। ਠੀਕ ਹੈ, ਪੁਰਾਣੀ ਨਸਲ ਦਾ ਇਹ, ਹੈਦਰਾਬਾਦੀ ਕ੍ਰੋਸ ਚ ਹੈ ਨਹੀਂ ਬੱਕਰਾ।
ਪਿਓਰ ਬੀਟਲ ਦੇ ਵਿੱਚ ਆਉਂਦਾ।
ਪਿਓਰ ਬੀਟਲ ਆ ਬਈ, ਤੇ ਬਹੁਤ ਚੰਗਾ ਰਿਜ਼ਲਟ ਆ ਇਹਦਾ। ਸ਼ੇਰੂ ਨਾਮ ਆ ਇਹਦੇ, ਪਿਓ ਦਾ ਨਾਂ ਜਾਬਰ ਸੀਗਾ, ਜਿਹੜਾ ਬਾਈ ਬਾਗ ਕੋਲੇ ਸੀ, ਜਾਨ ਵਰਗਿਆਂ ਕੋਲੇ ਬੱਕਰਾ ਸੀਗਾ, ਬਾਈ ਬਾਗ ਕੋਲੇ, ਬਾਗ ਦੇ ਘਰੇ ਡੈਥ ਹੋਈ ਆ ਉਹ ਬੱਕਰੇ ਦੀ। ਬਹੁਤ ਵੱਡਾ ਬੱਕਰਾ ਸੀਗਾ ਉਹ।
ਅੱਛਾ ਜੀ।
ਤੇ ਬਾਗ ਕੋਲੇ ਵੀ ਬਾਈ ਕੋਲੇ ਉਹਦੀ ਸਾਰੀ ਬਲੱਡ ਲਾਈਨ ਹੈਗੀ ਆ। ਇਹਨੂੰ ਜਹਾਂਗੀਰ ਬਲੱਡ ਲਾਈਨ ਵੀ ਕਹਿ ਦਿੰਦੇ ਆ ਬਾਈ, ਉਧਰ ਪਿੰਡ ਆ ਜਹਾਂਗੀਰ ਆਪਣੇ।
ਹਾਂਜੀ।
ਠੀਕ ਹੈ, ਤੇ ਗੁੱਜਰਾਂ ਕੋਲੇ ਇਹ ਬੱਕਰੇ ਸੀਗੇ, ਇਹ ਨਸਲ ਸੀਗੀ। ਚਲੋ ਆਪਣੀ ਕਿਸਮਤ ਸੀਗੀ ਇਹ। ਤੇ ਇਹ ਫੂਲੇਵਾਲ ਮੇਲਾ ਦੋ ਦੰਦ ਦੇ ਵਿੱਚ ਸੈਂਕੜ ਵੀ ਰਿਹਾ ਸੀਗਾ। ਉਦੋਂ ਬਾਅਦ ਆਪਾਂ ਕੋਈ ਸ਼ੋਅ ਲੜਾਇਆ ਨਹੀਂ ਸੀਗਾ, ਕਿਉਂਕਿ ਆਪਾਂ ਜਿਹੜੇ ਵੀ ਮੇਲੇ ਹੁੰਦੇ ਸੀ ਕਮੇਟੀ ਮੈਂਬਰ ਹੁੰਦੇ ਸੀਗੇ, ਹਨਾ।
ਹਾਂਜੀ।
ਤੇ ਇਹ ਆਪਣੇ ਪਿੰਡ ਜੰਡੀਆਂ ਸੀਗਾ ਬੱਕਰਾ, ਕਾਫੀ ਟਾਈਮ ਰਿਹਾ, 2-3 ਸਾਲ ਉੱਥੇ। ਹੁਣ ਉਹਨਾਂ ਨੇ ਬਾਈ ਕੰਮ ਘਟਾਤਾ ਸੀਗਾ। ਤੇ ਉਹਨਾਂ ਨੇ ਜਦੋਂ ਸੇਲ ਤੇ ਲਾਤਾ ਇਹ, ਮੈਂ ਥੋੜਾ ਜਿਹਾ ਬਿਜੀ ਸੀਗਾ ਡਿਊਟੀ ਦੇ ਵਿੱਚ। ਤੇ ਇਹਦਾ ਬੱਕਰੇ ਦਾ ਮੁੱਲ ਲੱਗਿਆ ਸਾਰਾ 35 ਤੋਂ 40 ਹਜ਼ਾਰ ਰੁਪਈਆ ਬਾਈ।
ਅੱਛਾ, ਉਹ
ਰੋਡਾਂ ਵਾਲੇ ਭਰਾਵਾਂ ਨੇ, ਹਨੂਮਾਨਗੜ੍ਹ ਵਾਲਿਆਂ ਨੇ ਲਾਇਆ ਸੀਗਾ, ਮੁਸਲਮਾਨ ਭਰਾਵਾਂ ਨੇ ਜਿਹੜੇ ਵਪਾਰੀ ਸੀਗੇ।
ਠੀਕ ਹੈ। ਤੇ ਚਲੋ ਮੈਨੂੰ ਕਰੀ ਗਏ ਤੂੰ ਰੱਖ ਲੈ, ਮੇਰੇ ਕੋਲੇ ਪਹਿਲਾਂ ਹੀ ਬੱਕਰਾ ਸੀਗਾ ਆਪਣਾ ਸਿਕੰਦਰ ਕਾਲਾ ਬੱਕਰਾ, ਕਿਉਂਕਿ ਬਾਹਲੇ ਬੱਕਰੇ ਬਈ ਸਾਂਭਦੇ ਨਹੀਂ, ਮੈਂ ਡਿਊਟੀ ਵਾਲਾ ਬੰਦਾ ਨਾ, ਤੇ ਆਪਣੇ ਫਾਰਮ ਤੇ ਵੀ ਨਵਾਂ ਬੰਦਾ ਹੀ ਆਉਂਦਾ ਅੱਜ ਕੱਲ੍ਹ ਜਿਹੜਾ ਲੇਬਰ ਵਾਲਾ ਹੁੰਦਾ। ਤੇ ਮੈਂ ਜਦੋਂ ਬਈ ਇਹਦਾ ਮੁੜ ਕੇ ਮੈਂ ਕਿਹਾ ਯਾਰ ਤੁਸੀਂ ਇੰਨੇ ਦਾ ਨਹੀਂ ਦੇਣਾ, ਠੀਕ ਹੈ, ਮੈਂ ਕਿਹਾ ਤੁਸੀਂ ਲੱਖ ਰੁਪਈਆ ਮੁੱਲ ਕਰੋ। ਤੇ ਚਲੋ ਬਈ ਆਉਂਦਾ ਹੋਇਆ 46,000 ਰੁਪਈਆ ਲਾਤਾ ਬਈ, ਠੀਕ ਹੈ, ਕਿਸੇ ਬੰਦੇ ਨੇ, ਹਾਂ, ਤੇ ਮੈਂ ਕਿਹਾ ਯਾਰ ਮੇਰਾ ਹੋ ਗਿਆ 46,000 ਦਾ, ਤੁਸੀਂ ਵੇਚੋ ਨਾ, ਮੇਰੇ ਕੋਲੇ ਛੱਡ ਜਿਓ ਜੀ, ਠੀਕ ਹੈ।
ਵਪਾਰੀਆਂ ਨੇ।
ਤੇ ਮੈਂ ਕਿਹਾ ਹਫ਼ਤਾ ਕੁ ਰੱਖ ਲਓ ਇੱਥੇ, ਮੈਂ ਪੈਸੇ ਪਾ ਦੂੰਗਾ ਤੁਹਾਨੂੰ ਰਿਸ਼ਤੇਦਾਰਾਂ ਨੂੰ। ਚਲੋ ਪੈਸਿਆਂ ਦੀ ਕੋਈ ਗੱਲ ਇਹ ਨਹੀਂ ਸੀ, ਭੈਣ ਕਿਆਂ ਕੋਲ ਹੀ ਸੀ ਆਪਣੇ। ਤੇ ਜਦੋਂ ਬਈ ਇਹਦਾ ਮੁੜ ਕੇ ਵੇਂਦੇ ਵੇਂਦੇ ਜਦੋਂ ਪਤਾ ਲੱਗ ਗਿਆ ਰਾਜਵੀਰ ਨੇ ਲੈ ਲਿਆ ਬੱਕਰਾ, ਇਹਦੀ ਵੀਡੀਓ ਹਨਾ, ਤੇ ਮੁੜ ਕੇ ਇਹਦਾ ਬਈ 65,000 70,000 ਤੱਕ ਮੁੱਲ ਉਹਨਾਂ ਦੇ ਘਰੇ ਹੀ ਲੱਗ ਗਿਆ।
ਅੱਛਾ।
ਉਹ ਕਾਰਨ ਹੁਣ ਅਸੀਂ ਕਿਵੇਂ ਕਰੀਏ, ਨਾ ਤਾਂ ਉਹ ਭੱਜਣ ਜੋਗੇ ਰਿਸ਼ਤੇਦਾਰੀ 'ਚ ਸੀ ਹਨਾ। ਚਲੋ ਆਪਾਂ ਨੂੰ ਉਹਨਾਂ ਨੇ 46,000 ਰੁਪਏ ਦਾ ਇਹ ਬੱਕਰਾ ਦੇਤਾ ਸੀਗਾ।
ਠੀਕ।
ਤੇ ਉਦੋਂ ਅਸੀਂ 42,000 ਦਾ ਮੇਮਣਾ ਲਿਆ ਸੀਗਾ ਇਹ ਦੋ ਦੰਦ ਤੇ।
ਤੇ
ਉਦੋਂ ਇਹਦਾ ਕੀ ਸੀਗਾ, ਉਦੋਂ ਇਹ ਬਾਈ ਗੰਗਾ ਵਾਲਿਆਂ ਨੇ, ਗੁਰੀ ਵਰਗਿਆਂ ਨੇ ਪਾਇਆ ਸੀ ਗਰੁੱਪ 'ਚ, ਉਦੋਂ ਇਹ ਲਾਲ ਅੱਖ ਕਰਕੇ ਕਿਸੇ ਨੇ ਲਿਆ ਨਹੀਂ ਬੱਕਰਾ।
ਇਹ ਬਈ ਹਾਂ, ਮੈਂ ਤੁਹਾਡੇ ਤੋਂ ਗੱਲ ਪੁੱਛਣੀ ਸੀਗੀ ਵੀ ਜਿਵੇਂ ਬੀਟਲ ਦੇ ਵਿੱਚ ਪਹਿਲਾਂ ਇਹ ਗੱਲ ਚੱਲਦੀ ਸੀ ਅੱਖ ਵਾਲੀ, ਹੁਣ ਤਾਂ ਕਾਫੀ ਫਰਕ ਪੈ ਗਿਆ। ਅੱਜ ਕੱਲ ਜਿਵੇਂ ਬਰਬਰੀਆਂ ਚੱਲਦਾ, ਅੱਖ ਦਾ ਬੜਾ ਲੋਕ ਵਹਿਮ ਕਰਦੇ ਆ। ਜਦੋਂ ਤੁਸੀਂ ਖਰੀਦਿਆ ਸੀ, ਤੁਸੀਂ ਨਹੀਂ ਫਿਰ ਸੋਚਿਆ ਵੀ ਇਹਦੀ ਅੱਖ ਯਾਰ ਖੱਟੀ ਆ?
ਬਾਈ ਉਦੋਂ ਜਿਹੜੇ ਲੋੜ ਤੇ ਉਦੋਂ ਡਿਟੇਲ ਸੀ, ਪੂਰਾ ਚੰਗਾ ਕ੍ਰੋਸਿੰਗ ਤੇ ਬੱਕਰਾ ਸੀਗਾ, ਤੇ ਉਦੋਂ ਬੀਟਲ ਦੀ ਬਹੁਤ ਚੜ੍ਹਤ ਚ ਮੰਨ ਲਓ ਪੂਰੇ ਸਿਰੇ ਤੇ ਕੰਮ ਸੀਗਾ ਬੀਟਲ ਦਾ।
ਹਾਂਜੀ।
ਉਦੋਂ ਇਹ ਬੱਕਰੇ ਦਾ ਕਿਸੇ ਨੇ ਮੁੱਲ ਨਹੀਂ ਲਾਇਆ ਬਈ, ਅਸੀਂ ਪਤਾ ਨਹੀਂ ਉਦੋਂ 38 ਕੇ 40,000 ਦਾ ਲਿਆ ਸੀਗਾ ਅਸੀਂ ਉਦੋਂ ਲਾਲ ਅੱਖ ਕਰਕੇ, ਅਸੀਂ ਨਹੀਂ ਬਈ ਵਹਿਮ ਵੂਮ ਕੀਤਾ। ਜਿੰਨੀਆਂ ਪੁਰਾਣੀਆਂ ਬਲੱਡ ਲਾਈਨਾਂ ਦੇ ਬੱਕਰੇ ਹੋਏ ਆ ਬਾਈ, ਪੰਮੇ ਵਾਲੀ ਹੋ ਗਈ ਬਾਈ, ਡਾਕਟਰ ਮੁਸਤਾਕ ਵਾਲੀ ਹੋ ਗਈ, ਇਧਰ ਮੰਤਰੀ ਬੱਕਰਾ ਹੈਗਾ, ਤੇ ਇਹਦੇ ਵਿੱਚ ਵੀ ਜਿਹੜੇ ਜਹਾਂਗੀਰ ਬਲੱਡ ਲਾਈਨ ਜ਼ਿਆਦੇ ਬੱਕਰੇ ਖੱਟੀ ਅੱਖ ਦੇ ਆ ਬਾਈ, ਠੀਕ ਹੈ। ਚਿੱਟੀ ਅੱਖ ਦਾ ਬੱਕਰਾ ਐਡਾ ਤਿਆਰ ਬੱਕਰੇ ਜਾਂ ਚੰਗੀ ਬਲੱਡ ਲਾਈਨ ਹੈ ਨਹੀਂ ਗੀ। ਜਿਹੜੇ ਵੀ ਹੁਣ ਤੁਸੀਂ ਕਹਿੰਦੇ ਘੁੰਦੇ ਬੰਦਿਆਂ ਕੋਲੇ ਵੇਖ ਲਓ, ਜ਼ਿਆਦੇ ਖੱਟੀ ਅੱਖ ਦੇ ਬੱਕਰੇ ਤਿਆਰ ਕਰੀ ਬੈਠੇ ਆ ਉਹ, ਠੀਕ ਹੈ। ਤੇ ਆਪਾਂ ਨੂੰ ਤਾਂ ਬਈ ਪਹਿਲਾਂ ਤੋਂ ਵਹਿਮ ਹੈ ਨਹੀਂ ਸੀ, ਆਪਾਂ ਨੂੰ ਜਿਹੜੇ ਪੁਰਾਣੇ ਬੰਦਿਆਂ ਨੇ ਦੱਸਿਆ ਸੀਗਾ ਇਹ। ਉਦੋਂ ਅਸੀਂ ਬਈ ਇਹ ਤੋਂ ਇੰਨੀਆਂ ਆਪਣੇ ਏਰੀਏ 'ਚ ਬੱਕਰੀਆਂ ਬਣੀਆਂ, ਇੰਨਾ ਚੰਗਾ ਰਿਜ਼ਲਟ ਰਿਹਾ, ਪੱਠਾਂ ਦਾ ਬਹੁਤ ਦੁੱਧ ਆਉਂਦਾ ਇਹਦੇ ਹੇਠਾਂ ਬਈ। ਤੇ ਇੱਕ ਇਹਦੀ ਖਾਸੀਅਤ ਹੈ, ਇਹ ਰੰਗ ਆਪਦੇ ਤੇ ਹੀ ਕੱਢਦਾ। ਬੱਕਰੀ ਕਾਲੀ ਹੋਵੇ, ਲੋਹੀ ਹੋਵੇ, ਡੱਬੀ ਹੋਵੇ, ਕੋਈ ਵੀ ਹੋਵੇ, ਆਪਦੇ ਤੇ ਨਾਗਰੇ ਬੱਚੇ ਦੇ ਲੈ ਕੇ ਜਾਂਦਾ ਇਹ। ਤੇ ਪਾਠਾ ਜਿਹੜੀ ਫੁੱਲ ਦੁੱਧ ਦਿੰਦੀ ਆ, ਪੱਠਾਂ ਵੀ ਆਪਣੇ ਕੋਲੇ ਤਿਆਰ ਹੈਗੀਆਂ ਬਾਈ, ਸੰਦੀਪ ਵਰਗਿਆਂ ਨੂੰ ਬਹੁਤ ਆਪਾਂ ਦਿੱਤੇ ਆ ਜਾਨਵਰ।
ਇਹਦਾ ਬਈ weight ਕਿੰਨਾ ਹੋਊਗਾ ਇਸ ਟਾਈਮ ਤੇ?
weight ਬਈ ਹੁਣ ਇਹਦਾ ਹਿਸਾਬ 'ਚ ਹੀ ਰੱਖਿਆ, ਇਹਦਾ ਹੈਗਾ 80 ਕਿਲੋ ਹੋਊਗਾ।
ਪਲੱਸ ਹੀ ਹੋਊਗਾ।
ਹਾਂ, ਜ਼ਿਆਦਾ ਹੀ ਹੋਊਗਾ।
ਤੇ ਹਾਈਟ ਕਿੰਨੀ ਹੈ ਹੁਣ ਇਹਦੀ?
ਹਾਈਟ ਹੁਣ ਬਈ 44 ਇੰਚ ਹੈਗੀ ਆ ਇਹਦੀ। ਹਾਈਟ ਨਹੀਂ ਬਈ, ਹਾਈਟ ਤਾਂ ਹਰੇਕ ਬੱਕਰਿਆਂ ਦੀ ਹੁੰਦੀ ਹੈ, ਇਹਦੀ ਜਿਹੜੀ ਲੈਂਥ ਆ ਨਾ, ਲੈਂਥ ਇਹਦੀ ਖਾਸ ਆ ਇਹਦੀ। ਤੇ ਇੱਕ ਇਹਦੀ ਜਿਹੜੀ ਗਰਦਨ ਆ ਦੇਖੋ, ਜਿਹੜੀ ਆਮ ਬੱਕਰਿਆਂ ਦੀ, ਕੋਈ ਵੀ ਬੱਕਰੇ ਦੀ ਐਡੀ ਗਰਦਨ ਨਹੀਂ ਹੁੰਦੀ, ਆਹ ਬੱਕਰੇ ਦੀ ਗਰਦਨ ਦੇਖੋ ਤੁਸੀਂ ਵੀਡੀਓ 'ਚ ਵੀ ਦੇਖ ਲਓ ਜੀ, ਮੰਨ ਲਾ ਇੱਥੋਂ ਸਿਰ ਤੋਂ ਲੈ ਕੇ ਤੇ ਆਹ ਤਿੰਨ ਗਿੱਠਾਂ ਦੀ ਗਰਦਨ ਆ ਬਾਈ ਇਹਦੀ।
ਠੀਕ ਹੈ ਜੀ।
ਹਾਂ, ਤੇ ਇਹਨਾਂ ਦੀ ਝਾਲਰ ਘੱਟ ਹੁੰਦੀ ਹੈ, ਇਹ ਬਲੱਡ ਲਾਈਨ ਦੀ ਝਾਲਰ ਨਹੀਂ ਆਉਂਦੀ ਇਹ 'ਚ, ਨੱਕ ਤੇ ਇਹਦੇ ਵਾਲ ਹੁੰਦੇ ਆ, ਬਹੁਤ ਸੋਹਣਾ ਰੰਗ ਆ ਤੇ ਬਹੁਤ ਸੋਹਣਾ, ਥੋੜੇ ਪਤਲੇ ਪੰਚ ਰਹਿੰਦੇ ਆ ਬੱਕਰੇ ਤੇ, ਪਰ ਕਲਰ ਕਰਕੇ ਬਹੁਤ ਆ ਬਾਈ। ਜੇ 10-20 ਜਾਨਵਰ ਇਕੱਠੇ ਹੋਣ ਤੇ ਤੁਸੀਂ ਵੀਡੀਓ ਪਾ ਦਿਓ, ਅਗਲਾ ਐ ਪੱਕਾ ਆਖੂਗਾ ਬਈ ਪਾਕਿਸਤਾਨ ਚ ਆ ਬਈ, ਹਨਾ।
ਜਿਵੇਂ ਬਾਈ ਬਾਗ ਕੋਲੇ ਆ।
ਹਾਂ, ਬਾਗ ਕੋਲੇ ਜਿਵੇਂ
ਇਹ ਬਾਈ ਬੱਕਰਾ ਤੁਹਾਨੂੰ ਦੱਸਦੇ ਆ ਵੀ ਜਿਹੜਾ ਆਪਣੇ ਮਾਘੀ ਦਾ ਮੇਲਾ ਲੱਗਦਾ ਘੋੜੀਆਂ ਵਾਲਾ ਹਨਾ, ਲੰਬੀ ਢਾਬ ਵਾਲੇ ਰੋਡ ਤੇ, ਉੱਥੇ ਵੀ ਇਹ ਬੱਕਰਾ 3 ਸਾਲ ਘੋੜਿਆਂ ਦੇ ਬਰਾਬਰ ਖੜਦਾ ਰਿਹਾ। ਬਾਈ ਵਰਗੇ ਤੰਬੂ ਲਾਉਂਦੇ ਹੁੰਦੇ ਸੀ।
ਕੱਢਦਾ ਰਿਹਾ ਬਈ, ਮਾੜੇ ਬਸ਼ੇਰੇ ਜਿੱਡਾ ਸੀ ਬਈ।
ਹਾਂ।
ਤੇ ਉੱਥੇ ਵੀ ਬਹੁਤ ਯਾਰ ਇਹਨੇ ਬੰਦੇ ਨੇ ਨਾ ਆਪਣਾ ਬੱਕਰੇ ਨੇ ਨਾਮ ਕਰਿਆ ਆਪਣਾ ਬਈ ਇਹ, ਠੀਕ ਹੈ। ਹੁਣ
ਹੁਣ ਫਿਰ ਇਹ ਛੱਡ ਦਿਓ, ਕ੍ਰੋਸਿੰਗ ਤੇ ਛੱਡ ਦਿਓ?
ਹਾਂ ਬਈ, ਕ੍ਰੋਸਿੰਗ ਬਹੁਤ ਬੱਕਰੀਆਂ ਹੋਈ ਜਾਂਦੀਆਂ ਆਪਣੇ ਪਿੰਡਾਂ ਦੀਆਂ, ਕਿਉਂਕਿ ਬਈ ਆਪਣੇ ਇਹ ਏਰੀਏ 'ਚ ਪ੍ਰੋਬਲਮ ਸੀਗੀ ਬੱਕਰਿਆਂ ਦੀ। ਬੱਕਰੀਆਂ ਦੋ ਦੋ ਚਾਰ ਚਾਰ ਹਰੇਕ ਜ਼ਿਮੀਂਦਾਰ ਕੋਲੇ ਚੰਗੀਆਂ ਤੇ ਬੱਕਰੇ ਹੈ ਨਹੀਂ ਆਪਣੇ। ਤੇ ਜਾਂ ਜਿਹੜੇ ਕੋਲੇ ਹੈਗਾ ਕੋਈ 5000 10,000 ਮੰਗ ਕੇ ਚਲੋ ਆਪਦੀ ਚੀਜ਼ ਹੈ, ਕਿਸੇ ਨੇ ਵੀ ਆਪਦੇ ਅਕੋਰਡਿੰਗ ਹੁੰਦੀ ਹੈ।
ਅੱਛਾ।
ਕਈ ਅਗਲਾ ਨਹੀਂ ਛੱਡਣਾ ਚਾਹੁੰਦਾ, ਉਹ 10,000 ਰੱਖ ਦਿੰਦਾ ਬਈ ਕੋਈ ਨਾ ਦੇਵੇ ਤੇ ਨਾ ਆਵੇ, ਹਨਾ।
ਆਵੇ। ਹਾਂ,
ਤੇ ਆਪਾਂ ਇਹਦਾ ਬਈ ਬਹੁਤ ਜਾਇਜ਼ ਰੱਖਿਆ, 2500 ਰੁਪਈਆ ਇਹਦੀ ਫੀਸ, 2500 ਕਾਲੇ ਬੱਕਰੇ ਦੀ।
ਠੀਕ ਹੈ ਜੀ।
ਤੇ ਹਾਂ ਇਹ ਬਈ ਹੈਗਾ ਆਪਾਂ 2 ਮਹੀਨੇ ਛੱਡਣਾ ਬੱਕਰਾ, ਉਸ ਤੋਂ ਬਾਅਦ ਬੱਕਰਾ ਨਹੀਂ ਛੱਡਦੇ ਆਪਾਂ ਇਹ, ਕਿਉਂਕਿ ਇਹਦੀ ਉਮਰ ਹੋਈ ਜਾਂਦੀ ਹੈ।
ਅੱਛਾ।
ਤੇ ਹੁਣ 2 ਮਹੀਨਿਆਂ ਦੇ ਵਿੱਚ ਜਿਹੜੇ ਨੇ ਬੱਕਰੀਆਂ ਕਰਾਉਣੀਆਂ, ਭਲਾਂ ਦੀ 35 36 ਇੰਚ ਦੀ, 34 ਇੰਚ ਦੀ ਵੀ ਬੱਕਰੀ ਲਿਆਓ।
ਜੇ ਕੋਈ ਭਰਾ ਦੇਖਦਾ ਵੀਡੀਓ, ਮੰਨ ਲਓ ਚਾਹੁੰਦਾ ਵੀ ਬੱਕਰਾ ਇਹ ਖਰੀਦਣਾ, ਫਿਰ ਵੇਚ ਵੀ ਦਿਓਗੇ ਕਿ ਰੱਖਿਆ?
ਨਹੀਂ ਵੇਚਦੇ ਨਹੀਂ ਬਈ ਬੱਕਰਾ, ਇਹ ਆਪਾਂ ਘਰੇ ਹੀ ਦੱਬਣਾ ਇਹ, ਠੀਕ ਹੈ।
ਅੱਛਾ।
ਇਹਦੀ ਬਸ 2 ਮਹੀਨੇ ਆਪਾਂ ਕ੍ਰੋਸਿੰਗ ਛੱਡਣਾ, ਮੁੜ ਕੇ ਆਪਦੀਆਂ ਬੱਕਰੀਆਂ ਹੋ ਜਾਣਗੀਆਂ। ਹੁਣ ਮੇਰੇ ਕੋਲ ਬਰਬਰੀ ਜ਼ਿਆਦਾ, ਬੀਟਲ ਘੱਟ ਹੈ, ਠੀਕ ਹੈ।
ਅੱਛਾ।
ਫਿਰ ਆਪਾਂ ਆਪਦੀਆਂ ਬੱਕਰੀਆਂ ਕ੍ਰੋਸ ਕਰਾਉਣੀਆਂ, ਆਪਾਂ ਛੱਡਦੇ ਨਹੀਂ ਇਹਨੂੰ ਬਈ।
ਇੱਕ ਵਪਾਰੀਆਂ ਦੇ ਬੜੇ ਗੱਪ ਹੁੰਦੇ ਆ ਕਈ, ਚਲੋ ਸੱਚ ਵੀ ਹੁੰਦੇ ਆ, ਵੀ ਜਿਹੜਾ ਨਾ ਵੇਚਣਾ ਹੋਵੇ ਬੱਕਰਾ ਉਹਦਾ ਕਹਿੰਦੇ ਬਈ ਸਾਨੂੰ 6 ਲੱਖ ਲੱਗੇ, 7 ਲੱਖ ਲੱਗਿਆ ਸੀ, ਉਹ ਗੱਲ ਤਾਂ ਨਹੀਂ।
ਹਾਂਜੀ, ਕੋਈ ਨਹੀਂ ਬਈ, ਇਹਦਾ ਤਾਂ 46,000 ਲੱਗਿਆ ਸੀਗਾ, ਠੀਕ ਹੈ।
ਅੱਛਾ,
46,000 ਬਈ ਮੈਨੂੰ ਹੁਣ ਤਾਂ ਹੀ ਬੱਕਰੀਆਂ ਭਰਾ ਭਰਾ ਕੀ ਹੋ ਗਿਆ ਇਹਦਾ।
ਹੋ ਗਿਆ ਹਨਾ।
ਤੇ ਬਾਕੀ ਬਈ
ਕਿੰਨੀਆਂ ਕੁ ਕ੍ਰਾਸ ਹੋ ਗਈਆਂ ਤੁਹਾਡੇ ਕੋਲੇ ਆ ਕੇ ਬੱਕਰੀਆਂ ਦੇ ਤੋਂ?
ਬੱਕਰੀਆਂ ਬਈ ਇਹ ਤੋਂ ਹੋਊਗਾ ਬਾਈ 17 ਵਾਲਾ ਕੁਲਵਿੰਦਰ ਕਰਾ ਕੇ ਗਿਆ, ਹੋਰ ਵੀ ਬਹੁਤ ਭਰਾ ਇਹਦਾ ਹੋਊਗੀਆਂ ਹੋਣਗੀਆਂ 20 ਬੱਕਰੀਆਂ ਬਈ, ਜਦੋਂ ਦਾ ਆਪਾਂ ਮਹੀਨਾ ਡੇਢ ਮਹੀਨੇ ਹੋਇਆ ਲਿਆਂਦੇ ਨੂੰ।
ਇੱਕ ਇਹ ਗੱਲ ਸੁਣੀ ਸੀ ਅਸੀਂ, ਇਹ ਗੱਲ ਸੁਣੀ ਸੀ ਵੀ ਜਿਹੜਾ ਇਹਦੇ ਬੱਚੇ ਹੋਣਗੇ ਤੁਸੀਂ ਇਹ ਮੁੱਲ ਲੈ ਲੈਂਦੇ ਹੋ ਬੱਚਾ 10,000 ਦਾ ਕਿ 12 ਦਾ, ਇਹ ਵੀ ਸੱਚ ਆ ਗੱਲ?
ਹਾਂਜੀ ਹਾਂ ਬਈ, ਆਪਾਂ 20,000 ਦੀ ਜੋੜੀ ਲਾ ਲੈਂਦੇ ਆ, 2 ਮਹੀਨੇ ਦਾ ਢਾਈਆਂ ਦਾ ਕਰਕੇ, ਪਰ ਸੇਵਾ ਚੰਗੀ ਹੋਵੇ।
ਅੱਛਾ।
ਤੇ ਬੱਕਰੀ ਵੀ ਆਪਾਂ ਕੋਈ 40 ਇੰਚ ਵਾਲੀ ਨਹੀਂ ਕਹਿੰਦੇ, 35 36 ਇੰਚ ਦੀ ਬੱਕਰੀ ਹੋਵੇ, 2 ਲੀਟਰ ਬੱਕਰੀ ਹੇਠਾਂ ਦੁੱਧ ਹੋਵੇ, ਉਹਦਾ ਬੱਚਾ ਆਪਾਂ ਲੈ ਲੈਂਦੇ ਹਾਂ।
ਹੂੰ
ਕੋਈ ਅੱਖ ਦਾ ਆਵੇ ਬੱਚਾ, ਪਰ ਅੱਜ ਤੱਕ ਕੋਈ ਬੱਚਾ ਬਈ ਆਪਾਂ ਨੂੰ ਵਾਪਸ ਕਰਕੇ ਨਹੀਂ ਗਿਆ, ਅਗਲਾ ਆਪ ਹੀ ਰੱਖ ਲੈਂਦਾ ਬਈ।
ਹੂੰ ਠੀਕ। ਬਾਈ ਦਿਖਾਈ ਮਨਦੀਪ ਨੇੜੇ ਆ ਕੇ ਮਾੜਾ ਜਿਹਾ, ਇਹਦੇ ਤੁਹਾਨੂੰ ਸਿੰਗ ਦਿਖਾਉਣੇ ਆ ਬਈ, ਪਿਓਰ ਬੀਟਲ ਵਾਲੇ ਬਦਾਮਗਿਰੀ ਜਿਵੇਂ ਸਿੰਗ ਹੁੰਦੇ ਉਹ ਚੀਜ਼ ਆ ਹਨਾ।
ਇਹਨਾਂ ਭੈੜ ਭੈੜ ਕੇ ਤੜਾ ਲਏ ਸਿੰਘ ਤੇ ਬੰਦੇ।
ਆਹ ਦੇਖੋ, ਪਰ ਸਿੰਗ ਦੀ ਸ਼ੇਪ ਦੇਖੋ ਤੁਸੀਂ, ਕੱਟੇ ਤਾਂ ਨਹੀਂ ਬਾਈ ਸਿੰਗ ਤੁਸੀਂ?
ਹਾਂ ਆ ਨਹੀਂ ਕੱਟੇ ਨਹੀਂ ਬਈ ਇਹਦੇ ਜਮਾਂ, ਆਪਾਂ ਹੱਥ ਵੀ ਨਹੀਂ ਲਾਇਆ ਇਹਦੇ।
ਆਹ ਨੇੜੇ ਆ ਕੇ ਸਿੰਗ ਦਿਖਾ ਦੀ ਫੋਕਸ ਕਰਕੇ।
ਆ ਵੀ ਇਹਨੇ ਮਾੜਾ ਮੋਟਾ ਆਪ ਕਸਾਏ ਇਹਨੇ, ਇਹਦਾ ਤਾਂ ਥੱਲੋਂ ਲਿਆ ਇਹਦਾ।
ਕੰਨਾਂ ਦੀ ਲੈਂਥ ਵੀ ਬਹੁਤ ਹੈਗੀ ਆ ਤੇ ਹਾਈਟ ਬਹੁਤ ਆ ਬੱਕਰੇ ਦੀ।
ਲੈਂਥ ਬਹੁਤ ਆ ਬਈ।
ਟੈਸਟੀਕਲ ਛੱਡ ਦੇ ਬਈ, ਤੋਰਾ ਦਿਖਾ ਦੇ ਮਾੜਾ ਜਿਹਾ।
ਆ ਇਹਦੀ ਪੱਠ ਫਿਰਦੀ ਆ ਬਈ ਲਾਲ ਲੋਈ।
ਠੀਕ ਹੈ ਜੀ।
ਹਾਂ ਬਹੁਤ ਵਧੀਆ ਰਿਜ਼ਲਟ ਆ ਬਈ।
ਹੁਣ ਬਈ ਗੱਲ ਕਰੀਏ ਆਪਾਂ, ਜੇ ਕਿਸੇ ਭਰਾ ਨੇ ਆਉਣਾ ਹੈਗਾ ਕ੍ਰੋਸਿੰਗ ਦੇ ਲਈ ਬੱਕਰੀ ਲੈ ਕੇ ਆਉਣਾ, ਉਹਦਾ ਦੱਸ ਦਿਓ ਕੀ ਸਿਸਟਮ ਆ, ਕਦੋਂ ਆ ਸਕਦਾ?
ਹਾਂਜੀ ਹਾਂਜੀ ਹਾਂ ਬਈ, ਹੁਣ ਨਾ ਕਈ ਭਰਾ ਇੱਕ ਤਾਂ ਫੀਸ ਦਾ ਕਹਿੰਦੇ ਬਈ ਹੋਰ ਘੱਟ ਕਰ ਲਾ, ਫੋਨ ਕਰਾਈ ਜਾਂਦੇ ਯਾਰ ਹਨਾ, ਐਡੀ ਕੋਈ ਗੱਲ ਨਹੀਂ, 2500 ਰੁਪਈਆ ਜਦੋਂ ਆਪਾਂ ਮੇਮਣੇ ਪਤਾ ਆਪਾਂ ਨੂੰ ਕੋਈ ਮੰਡੀ ਤੇ ਸਿੱਟਣ ਦੀ ਲੋੜ ਨਹੀਂ, 20-25 ਹਜ਼ਾਰ ਦੇ ਇਹਦੇ ਮੇਮਣੇ ਦੋਵੇਂ ਵਿਕਣੇ ਹੀ ਵਿਕਣੇ ਆ, ਆਪਣੀ ਗਾਰੰਟੀ ਆ, ਠੀਕ ਹੈ।
ਹੂੰ ਹੂੰ ਹੂੰ
ਤੇ ਇੱਕ ਬਈ ਨਾ ਕੋਈ ਟਾਈਮ ਨਹੀਂ ਵੇਂਦੇ ਯਾਰ, ਜਦੋਂ ਬੱਕਰੀ ਹੀਟ ਚ ਆਂਦੀ ਉਹਦੀ ਚੱਲ ਪੈਂਦੇ, ਦੁਪਹਿਰ 2 ਵਜੇ 3 ਵਜੇ ਉਹ ਨਹੀਂ।
ਹੂੰ
ਬੱਕਰਾ ਆਪਾਂ ਬਈ ਤੜਕੇ 7 ਵਜੇ ਤੋਂ ਪਹਿਲਾਂ ਛੱਡਾਂਗੇ ਗਰਮੀਆਂ 'ਚ, ਤੇ ਜਾਂ 6 ਵਜੇ ਤੋਂ ਬਾਅਦ ਸ਼ਾਮ ਨੂੰ।
ਅੱਛਾ। ਸ਼ਾਮ ਨੂੰ ਆਹ ਵੇਲਾ ਜਿਵੇਂ।
ਹਾਂ, ਆਹ ਵੇਲਾ 6 ਤੋਂ 7 ਵਜੇ ਦੁਪਹਿਰੇ ਕੋਈ ਭਰਾ ਬੱਕਰੀ, ਹਾਂ ਕੋਈ ਦੂਰ ਵਾਲਾ ਭਰਾ ਹੈਗਾ ਉਹ ਬੱਕਰੀ ਛੱਡ ਜੇ, ਆਪਣੇ 4 ਦਿਨ ਛੱਡ ਜੇ ਆਪਣੇ ਕੋਲੇ।
ਠੀਕ ਹੈ।
ਠੀਕ ਹੈ, ਤੇ ਆਪਾਂ ਜਿਹੜੀਆਂ ਆਪਣੀਆਂ ਬੱਕਰੀਆਂ ਫੀਡ ਖਾਂਦੀਆਂ ਉਹ ਖਵਾਵਾਂਗੇ ਆਪਾਂ। ਠੀਕ ਹੈ, ਬੱਕਰੀ ਛੱਡ ਸਕਦਾ, ਦੂਰਲਾ ਭਰਾ ਨਹੀਂ ਆ ਸਕਦਾ ਟਾਈਮ ਤੇ, ਪਰ ਦੁਪਹਿਰੇ ਬੱਕਰਾ ਨਹੀਂ ਬਾਈ ਛੱਡਦੇ ਤੇ ਨਾ ਆਪਾਂ ਬਈ ਫੀਸ ਘੱਟ ਲੱਗੀ।
ਠੀਕ ਹੈ।
2500 ਲੈਣਾ ਹੀ ਲੈਣਾ ਬੱਕਰਾ ਬਾਈ। ਇਹ ਗੁੱਜਰ ਭਰਾਵਾਂ ਕੋਲ ਹੀ ਬੱਕਰੇ ਹੈਗੇ ਆ, ਆਪਣੇ ਆਹ ਏਰੀਏ 'ਚ ਆਪਣੇ ਕੋਲ ਹੀ ਆ ਬੱਕਰਾ ਇਹ। ਇੱਕ ਬਾਈ ਦੱਸ ਦਈਏ, ਜਿਹੜਾ ਬਾਈ ਬਾਗ ਦਾ ਬੱਕਰਾ ਜਾਬਰ ਆ, ਉਹਦਾ ਸਭ ਤੋਂ ਵੱਡਾ ਬੱਕਰਾ ਹੈ ਉਮਰ 'ਚ ਇਸ ਟਾਈਮ।
ਵੱਡਾ ਬੋਕ ਉਹਦਾ।
ਹਾਂ, ਸਭ ਤੋਂ ਵੱਡਾ ਉਮਰ ਦਾ ਬੋਕ ਇਹ ਬੋਕ ਹੈ। ਤੇ ਉਹ ਆਪ ਜਾਬਰ ਬੱਚਾ, ਉਹ ਬੱਕਰਾ ਵੀ ਮਰ ਗਿਆ ਸੀਗਾ ਤੇ ਇੱਕ ਹਰਿਆਣੇ 'ਚ ਸੀਗਾ, ਇਹਦਾ ਭਰਾ ਸੀਗਾ, ਇਹ ਤੋਂ ਵੱਡਾ ਸੀਗਾ, ਉਹ ਵੀ ਮਰ ਗਿਆ। ਹੁਣ ਇਹ ਵੀ ਦੰਦ ਘਸਾਈ ਖੜਾ ਤੇ ਜਿਵੇਂ ਜਿਵੇਂ ਬੱਕਰਾ ਉਮਰ 'ਚ ਜਾਈ ਜਾਂਦਾ, ਰਿਜ਼ਲਟ ਇਹਦਾ ਦੁੱਗਣਾ ਹੋਈ ਜਾਂਦਾ ਬਈ। ਹਾਂ, ਤੇ ਵਧੀਆ ਕੋਈ ਬੱਕਰੀ ਲੈ ਲਓ, ਆਪਣਾ ਤਾਂ ਕਹਿਣਾ 2 ਮਹੀਨੇ ਬਈ ਤੁਹਾਡੇ ਕੋਲੇ, ਠੀਕ ਹੈ, ਤੀਜੇ ਮਹੀਨੇ ਆਪਾਂ ਬੱਕਰਾ ਨਹੀਂ ਬਈ ਛੱਡਣਾ ਇਹ।
ਜਿਵੇਂ
ਹਾਂ, ਦੂਜਾ ਸਿਕੰਦਰ ਬੱਕਰਾ ਜਿਹੜਾ ਕਾਲਾ ਪੰਛੀ ਦਾ ਬੱਚਾ ਆਪਣੇ ਕੋਲੇ, ਠੀਕ ਹੈ ਬਾਈ, ਪੰਮੇ ਵਾਲੀ ਲਾਈਨ ਤੇ ਕਿੰਗ ਕੋਂਗ ਬਲੱਡ ਲਾਈਨ ਦਾ, ਉਹ ਤੁਸੀਂ ਛਡਵਾ ਸਕਦੇ ਹੋ, ਪਰ ਇਹ ਬੱਕਰਾ ਨਹੀਂ ਆਪਾਂ ਛੱਡਣਾ।
ਜਿਵੇਂ ਹੁਣ ਕੋਈ ਕਾਲੀ ਬੱਕਰੀ ਆ ਜਾਂ ਚਿੱਟੇ ਰੰਗ ਦੀ ਆ, ਉਹਦੇ ਤੇ ਇਹ ਛੱਡਦੇ ਆ ਬੱਚੇ, ਫਿਰ ਇਹ ਆਪਦੇ ਤੇ ਲਿਆਂਦਾ?
ਬੱਚੇ ਬਈ ਜ਼ਿਆਦੇ 70 ਤੋਂ 80% ਆਪਦੇ ਤੇ ਲੈ ਕੇ ਜਾਂਦਾ ਇਹ। ਜਿਹੜੀ ਲੋਹੀ ਬੱਕਰੀ ਹੈ ਜਾਂ ਹੋਰ ਬੱਕਰੀਆਂ, ਉਹਨਾਂ ਤੇ ਰੰਗ ਕੱਢਣਾ ਹੀ ਕੱਢਣਾ, ਕਾਲੀ ਤੇ ਵੀ ਆਪਦੇ ਤੇ ਲੈ ਕੇ ਜਾਂਦਾ ਬਈ ਬੱਚਾ।
ਠੀਕ ਹੈ ਜੀ। ਸੋ ਠੀਕ ਆ ਬਾਈ, ਸਾਰੇ ਸੰਪਰਕ ਕਰ ਲਿਓ, ਬਾਈ ਦਾ ਨੰਬਰ ਵੀ ਦੱਸਤਾ ਇਹਨਾਂ ਨੇ, ਸਕਰੀਨ ਤੇ ਵੀ ਆਪਾਂ ਨੰਬਰ ਦੇ ਦਿਆਂਗੇ। ਤੇ ਬੱਕਰਾ ਬਹੁਤ ਚੰਗਾ ਹੈਗਾ ਹਨਾ, ਕਹਿਣ ਦੀ ਲੋੜ ਨਹੀਂ ਤੁਹਾਨੂੰ, ਵੀਡੀਓ ਦੇ ਵਿੱਚ ਦੇਖ
ਇੱਥੋਂ ਫੜੀ ਲੈ ਮੇਰਾ, ਇੱਧਰ ਵੇਖੋ।
ਦੇਖੋ ਬਾਈ,
ਪੂਰਾ ਮੰਨ ਲਾ ਇੱਥੋਂ ਲੈ ਕੇ ਪੂਰਾ ਬਾਹਾਂ ਚ ਆਉਂਦਾ ਬਈ ਮੇਰੇ।
63 64 ਇੰਚ ਹਨਾ?
ਹਾਂਜੀ, ਹਾਂ, ਲੈਂਥ ਬਈ ਮਿਣੀ ਨਹੀਂ, ਮਿਣਾਂਗੇ ਇੱਕ ਦਿਨ ਆਪਾਂ ਵੀਡੀਓ ਬਣਾ ਕੇ।
ਲੈਂਥ ਹੋਊਗੀ 63 64 ਇੰਚ।
ਲੈਂਥ ਬਹੁਤ ਆ ਬੱਕਰੇ ਦੀ ਬਈ ਇਹਦੀ।
ਜਾਨਵਰ ਬਹੁਤ ਸੋਹਣਾ ਬਾਈ, ਜਿਹੜੇ ਭਰਾ ਨੇੜੇ ਵਾਲੇ ਹੈਗੇ ਆ ਕ੍ਰੋਸਿੰਗ।
ਹਾਂ ਬਾਈ, ਜਰੂਰ ਬਰੀਡ ਲਓ, ਕਿਉਂਕਿ ਇਹ ਦਿਨਾਂ ਤੇ ਇਹਦਾ ਮੰਨ ਲਓ ਕਸਾਈ ਖੜਾ ਦੰਦ, ਠੀਕ ਹੈ। ਮੈਨੂੰ ਆਇਆ ਬਈ ਆਪਣੇ ਨੇੜੇ ਨੇੜੇ ਬੂਟੇ ਲੱਗ ਜਾਣ ਤੇ ਆਪਣੇ ਇਹਦਾ ਬੱਚਾ ਕੋਈ ਤਿਆਰ ਕਰ ਲਿਆ, ਆਪਾਂ ਵੀ ਬਾਈ ਫੀਸ ਦੇ ਕੇ 3-3 ਹਜ਼ਾਰ ਰੁਪਇਆ ਦੇ ਕੇ ਵੀ ਬੱਕਰੀਆਂ ਕਰਾ ਲਾਂਗੇ। ਤੇ ਆਪਾਂ ਬਾਕੀ ਹੁਣ ਬੱਕਰੀਆਂ ਇਹਦੇ ਵਾਸਤੇ ਲਿਆਂਦੀਆਂ, ਮੈਂ 2-4 ਬੱਕਰੀਆਂ ਖਰੀਦੀਆਂ ਤੇ ਆਪਾਂ ਰਿਜ਼ਲਟ ਤੁਹਾਨੂੰ ਜਲਦੀ ਦਿਖਾ ਦਿਆਂਗੇ ਬਾਈ।
ਬਾਕੀ ਬਈ ਸਾਰੇ ਭਰਾ ਜਿਨ੍ਹਾਂ ਕੋਲੇ ਬੱਕਰੀਆਂ ਦਾ ਕੰਮ ਹੈਗਾ, ਤੁਸੀਂ ਆਪਦੇ ਘਰੇ ਵੀ ਬਰੀਡਰ ਬੱਕਰੇ ਬਹੁਤ ਜਿਹੜੇ ਘਾਟ ਹੈਗੀ ਆ, ਤਿਆਰ ਕਰੋ ਬਾਈ, ਤਿਆਰ ਕਰੋ
ਕਿਉਂਕਿ ਬਾਈ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ, ਕਈ ਵਾਰੀ ਬੱਕਰੀ ਹੀਟ 'ਚ ਨਹੀਂ ਹੁੰਦੀ, ਤੇਲ ਮਚਾ ਕੇ ਵਿਚਾਰੇ ਮੁੜ ਜਾਂਦੇ ਆ। ਚਲੋ ਆਪਾਂ ਤਾਂ ਬੱਕਰਾ ਛੱਡ ਹੀ ਦੇਣਾ ਹੁੰਦਾ ਹਨਾ, ਤੇ ਕਈ ਵਾਰੀ ਬੱਕਰੀ ਰਹਿੰਦੀ ਨਹੀਂ। ਆਪਦੇ ਘਰੇ ਬੱਕਰਾ ਬਾਈ ਤੁਹਾਡਾ ਖਰਚਾ ਵੀ ਬਚੂਗਾ, ਕਿਰਾਇਆ ਵੀ ਬਚੂ। ਮੇਰੇ ਵਰਗੇ ਜਿਹੜੇ ਬੱਕਰਿਆਂ ਵਾਲੇ ਹੈਗੇ, ਬਰੀਡਰ ਹੈਗੇ, ਇਹਨਾਂ ਦੇ ਵੀ ਨਖਰਿਆਂ ਤੋਂ ਬਚੋਗੇ ਬਾਈ।
ਜਦੋਂ ਬਾਈ ਬੱਕਰਾ ਵੱਡਾ ਹੋ ਜਾਂਦਾ, ਤੰਗ ਕਰਨ ਲੱਗ ਜਾਂਦਾ, ਉਦੋਂ ਉਹਨੂੰ ਜਿਹੜਾ ਮਿੱਟੀ ਦੇ ਭਾਣਾ ਸਿੱਟੋ, ਸੰਗਲ ਪਾ ਕੇ ਚਾਹੇ ਬੱਕਰਾ ਘਰੇ ਰੱਖ ਲਓ, ਪਰ ਆਉਣ ਵਾਲੇ ਟਾਈਮ ਦੇ ਵਿੱਚ
ਠੀਕ ਹੈ, ਜਿਹੜੀ ਬਈ ਇਹ ਬੋ ਬੋ ਕਰਦੇ ਸਮੈਲ ਆਉਣੀ ਹੈ, ਇਹ ਸਮੈਲ ਕਰਕੇ ਬਈ ਹੀਟ 'ਚ ਬੱਕਰੀਆਂ।
ਇਹ ਤਾਂ ਕੁਦਰਤੀ ਹੈ ਬਈ, ਜਾਨਵਰ ਆ। ਬੱਕਰਿਆਂ ਦੀ ਬਹੁਤ ਕਦਰ ਪੈਣੀ ਆਉਣ ਵਾਲੇ ਟਾਈਮ ਦੇ ਵਿੱਚ। ਜਿਹੜੇ ਚੰਗੇ ਜਾਨਵਰ ਸਾਂਭ ਲੈਣਗੇ ਤੇ ਉਹ ਬੰਦੇ ਹੀ ਅੱਗੇ ਕਮਾਈ ਕਰਨਗੇ, ਉਹਨਾਂ ਦਾ ਨਾਮ ਹੋਊਗਾ। ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।